ਕਿਸਾਨ ਭਰਾਵੋ, ਆਹ ਜਿਹੜਾ ਨਿਊ ਹਾਲੈਂਡ ਟਰੈਕਟਰ ਦੇ ਮਗਰ ਜਿਹੜਾ ਇੰਪਲੀਮੈਂਟ ਪਾਇਆ ਹੋਇਆ ਹੈ, ਇਹ ਦੇਖੋ ਕਿਸ ਤਰ੍ਹਾਂ ਝੋਨੇ ਦੀ ਢੇਰੀ ਤੋਂ ਚੱਕ ਚੱਕ ਕੇ ਗੱਟਿਆਂ ਦੇ ਵਿੱਚ ਪਾਈ ਜਾਂਦਾ ਹੈ। ਸੋ ਇਹ ਮੰਡੀ ਦੇ ਵਿੱਚ ਚੱਲ ਰਿਹਾ, ਪਰ ਸਹੀ ਮਾਇਨੇ 'ਚ ਮੇਰੇ ਮੰਨਿਆ ਜਾਵੇ ਨਾ ਤਾਂ ਇਹ ਇੱਥੇ ਕਾਮਯਾਬ ਨਹੀਂ ਗਾ। ਹੁਣ ਦੇਖੋ ਕਿਵੇਂ ਇੱਕ ਬੰਦਾ ਉੱਤੇ ਬੈਠਾ ਟਰੈਕਟਰ 'ਤੇ, ਉਹਨੂੰ ਰੋਕ ਰੋਕ ਕੇ ਭਰੀ ਜਾਂਦਾ ਅਤੇ ਫਿਰ ਉਹ ਕਰੀ ਜਾਂਦੇ ਨੇ, ਰੁਕੀ ਜਾਂਦੇ ਨੇ। ਸੋ ਸਿਸਟਮ 'ਚ ਮੈਨੂੰ ਤਾਂ ਕੋਈ ਸਵਾਦ ਜਿਹਾ ਨਹੀਂ ਆਇਆ ਹੈਗਾ। ਜਿਹੜੇ ਵੀ ਕਿਸਾਨ ਵੀ ਘਰੇ ਝੋਨਾ ਲਾਉਂਦੇ ਨੇ ਜਾਂ ਕਣਕ ਲਾਉਂਦੇ ਜਾਂ ਕੋਈ ਹੋਰ ਫਸਲ ਲਾਉਂਦੇ ਨੇ, ਉਹਨਾਂ ਲਈ ਇਹ ਵਰਦਾਨ ਹੈ। ਦੇਖੋ ਵੀ ਨਾਲ ਲਾ ਲਓ ਟਰਾਲੀ ਅਤੇ ਆਹ ਜਿਹੜਾ ਔਗਰ ਜਾਂਦਾ ਵੱਡਾ ਲਾ ਲਵੋ ਅਤੇ ਉੱਚਾ ਕਰਕੇ ਅਤੇ ਨਾਲ ਦੀ ਨਾਲ ਜੀ ਮਾੜਾ ਮਾੜਾ ਗਾਂਹ ਕਰੀ ਜਾਵੇ, ਬੈਕ ਕਰੀ ਜਾਵੇ ਅਤੇ ਟਰਾਲੀ ਆਪਣੀ ਪੰਜਾਂ ਮਿੰਟਾਂ ਦੇ ਵਿੱਚ ਫੁੱਲ। ਸੋ ਜਿਹੜਾ ਵੀ ਵੱਡਾ ਏਰੀਆ 'ਚ ਮੰਨ ਲਓ ਖੇਤੀ ਕਰਦੇ ਨੇ, ਜਿਹੜੇ ਮੰਨ ਲਓ ਜ਼ਿਆਦਾ ਰੱਖਦੇ ਝੋਨਾ ਜਾਂ ਘਰੇ ਕਣਕ ਲਾਉਣੀ ਪੈਂਦੀ ਹੈ, ਸੋ ਉਹਨਾਂ ਵਾਸਤੇ ਇਹ ਫੁੱਲ ਵਰਦਾਨ ਹੈ। ਸੋ ਕਿਵੇਂ ਲੱਗਿਆ ਤੁਹਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਜੀ, ਫੇਲ ਹੈ ਜਾਂ ਕਾਮਯਾਬ, ਸਾਰੇ ਜਾਣੇ ਆਪਣੇ ਆਪਣੇ ਰਾਏ ਜ਼ਰੂਰ ਦਿਆ ਜੀ।